ਦੇਖ ਕੇ ਸਾਈਡ ਹੋ ਜਾ। ਉਹ ਡਿੱਗ ਗਿਆ। ਓਏ, ਸਾਈਡ ਹੋ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ, 2:30 ਵਜੇ ਹੋਏ ਨੇ। ਅਸੀਂ ਲੈ ਕੇ ਆਏ ਸੀਗੇ ਜੀ ਪੱਠੇ ਵੱਢ ਕੇ। ਪੱਠੇ ਵੱਢਣ ਤੋਂ ਬਾਅਦ ਫਿਰ ਉਹਦੇ ਵਿੱਚ ਪਾਉਂਦੇ ਹੁੰਦੇ ਹਾਂ ਪਰਾਲੀ। ਪਰਾਲੀ ਅੰਦਰ ਸਿੱਟਣ ਲੱਗੇ ਹੋਏ ਸੀਗੇ। ਸਹਿਜਪ੍ਰੀਤ ਮੈਨੂੰ ਭਰ ਭਰ ਦਿੰਦਾ ਸੀਗਾ ਅਤੇ ਮੈਂ ਅੰਦਰ ਸਿੱਟਦੀ ਸੀਗੀ। ਪਰਾਲੀ ਦੇ ਨਾਲ ਟੋਕਾ ਵਧੀਆ ਹੋ ਜਾਂਦਾ ਹੈ, ਮਤਲਬ ਇੱਕ ਰੁੱਗ ਪਰਾਲੀ ਦਾ ਵਿੱਚ ਇਹਦਾ ਹਰੇ ਦਾ ਲਾ ਲੈਂਦੇ ਹਾਂ। ਪਰਾਲੀ ਦੇ ਨਾਲ ਬਹੁਤ ਵਧੀਆ ਟੋਕਾ ਹੋ ਜਾਂਦਾ ਅਤੇ ਖਾ ਲੈਂਦੀਆਂ ਨੇ। ਚਲੋ ਹੈ ਨਾ, ਪਸ਼ੂਆਂ ਦਾ ਢਿੱਡ ਭਰ ਜਾਂਦਾ ਇਹਦੇ ਨਾਲ। ਅਤੇ ਹਾਲੇ ਤੂੜੀ ਨਹੀਂ ਪਾਉਂਦੇ ਹੈਗੇ, ਹਾਲੇ ਆਪਾਂ ਪਰਾਲੀ ਪਾਉਂਦੇ ਹਾਂ। ਹਾਲੇ ਆਪਣੇ ਪਰਾਲੀ ਪਈ ਆ ਨਾ ਬਾਹਰ, ਸਾਨੂੰ ਐਂ ਆ ਵੀ ਪਹਿਲਾਂ ਇਹ ਮੁਕਾ ਦਈਏ, ਕਿਉਂਕਿ ਜੀ ਫਿਰ ਗਾਹਾਂ ਅੱਗੇ ਜਾ ਕੇ ਤੇਲਾਂ ਪੈਣ ਲੱਗ ਜਾਣੀਆਂ ਨੇ, ਫਿਰ ਤੇਲਾਂ ਦੇ ਵਿੱਚ ਖਰਾਬ ਹੋ ਜਾਂਦੀ ਆ ਪਰਾਲੀ। ਤਾਂ ਕਰਕੇ ਨਾ ਅਸੀਂ ਪਹਿਲਾਂ ਹੀ ਹੁਣ ਮੁਕਾ ਦਾਂਗੇ ਇਹਨੂੰ। ਇਸ ਮਤਲਬ ਸਭਾ ਆਉਂਦੇ ਤੱਕ ਸ਼ਾਇਦ ਮੁੱਕ ਜੂਗੀ, ਜੇ ਰੋਜ਼ ਦੀ ਰੋਜ਼ ਡੇਲੀ ਪਾਈ ਜਾਈਏ ਫਿਰ ਇਹ ਢੇਰ ਆਪਣਾ ਮੁੱਕ ਜੂਗਾ। ਅਤੇ ਇੱਥੇ ਜੀ ਸਹਿਜਪ੍ਰੀਤ ਦਾ ਪਾਪਾ ਮੇਰੇ ਨਾਲ ਟੋਕਾ ਕਰਵਾ ਗਿਆ ਸੀਗਾ, ਪੱਠੇ ਵੀ ਉਹਨੇ ਵਢਵਾਤੇ ਸੀਗੇ ਅਤੇ ਚੱਕ ਮੈਂ ਲਿਆਈ ਸੀਗੀ ਅਤੇ ਉਸ ਤੋਂ ਬਾਅਦ ਟੋਕਾ ਕਰਵਾਤਾ ਸੀਗਾ। ਅਤੇ ਉਹ ਕਹਿੰਦਾ ਸੀਗਾ ਵੀ ਉਹਦੇ ਥੋੜ੍ਹੀ ਢੂਹੀ ਦੁਖਦੀ ਆ, ਵੀ ਚੱਲ ਕੱਖ ਤੂੰ ਪਾ ਲਾ। ਫਿਰ ਮੈਂ ਕਿਹਾ ਚੱਲ ਵੀ ਮੈਂ ਕੱਖ ਪਾ ਲੂੰਗੀ, ਇਕੱਲਾ ਟੋਕਾ ਟੋਕਾ ਕਰਵਾ ਦੇ, ਕਿਉਂਕਿ ਜੀ ਫਿਰ ਇਕੱਲੇ ਤੋਂ ਹੈ ਨਾ ਪੱਠਿਆਂ ਦਾ ਟੋਕੇ ਨਹੀਂ ਆਉਂਦਾ ਹੈਗਾ ਲੋਟ, ਮਤਲਬ ਪਰਾਲੀ ਵੀ ਵਿੱਚ ਕਰਨੀ ਹੁੰਦੀ ਹੈ, ਵਿੱਚ ਪੱਠੇ ਵੀ ਲਾਉਣੇ ਹੁੰਦੇ ਆ। ਫਿਰ ਟੋਕਾ ਕਰਵਾਤਾ ਸੀਗਾ ਉਹਨੇ ਅਤੇ ਉਸ ਤੋਂ ਬਾਅਦ ਲੱਗ ਗਏ ਸੀਗੇ ਨਹਾਉਣ ਅਤੇ ਮੈਂ ਆਪਦਾ ਲੱਗ ਗਈ ਸੀਗੀ ਟੋਕਾ ਪਾਉਣ। ਹਰਾ ਚਾਰਾ ਪਾ ਦਾਂਗੇ ਅਤੇ ਹਰਾ ਚਾਰਾ ਪਾਉਣ ਤੋਂ ਬਾਅਦ ਫਿਰ ਥੋੜ੍ਹਾ ਚਿਰ ਬਾਅਦ ਜੀ ਇੱਥੇ ਧਾਰਾਂ ਦਾ ਟਾਈਮ ਵੀ ਹੋ ਜਾਣਾ ਸੀਗਾ, ਕਿਉਂਕਿ ਜੇ ਅਸੀਂ ਆਏ ਤਾਂ 2:30 ਵਜੇ ਸੀਗਾ। ਫਿਰ ਹੌਲੀ ਹੌਲੀ ਕੰਮ ਕਰਦਿਆਂ ਨੂੰ ਪਹਿਲਾਂ ਪੱਠੇ ਵੱਢੇ, ਫਿਰ ਪਰਾਲੀ ਅੰਦਰ ਸਿੱਟੀ, ਫਿਰ ਟੋਕਾ ਕਰਿਆ, ਇਸੇ ਤਰ੍ਹਾਂ ਹੀ ਨਾ 4 ਕੁ ਵਜੇ ਦਾ ਟਾਈਮ ਹੋ ਗਿਆ ਸੀਗਾ। ਪਸ਼ੂਆਂ ਵਿੱਚ ਇੱਕ ਵਾਰ ਕੇਰਾਂ ਲੱਗ ਜਾ ਜਾ ਕੇ ਹੈ ਨਾ, ਫਿਰ ਹੌਲੀ ਹੌਲੀ ਟਾਈਮ ਹੋਏ ਜਾਂਦਾ, ਬਹੁਤ ਟਾਈਮ ਲੱਗ ਜਾਂਦਾ। ਬਸ ਜੀ 2:30 ਕੁ ਵਜੇ ਤੋਂ ਆ ਕੇ ਲੱਗ ਜਾਂਦੇ ਹਾਂ ਪਸ਼ੂਆਂ ਦੇ ਕੰਮਾਂ 'ਚ, ਫਿਰ ਤਾਂ ਰਾਤ ਨੂੰ ਵਿਹਲੇ ਹੁੰਦੇ ਹਾਂ, ਮਤਲਬ ਜਦੋਂ ਹਨੇਰਾ ਜਿਹਾ ਹੋ ਜਾਂਦਾ ਉਦੋਂ ਵਿਹਲੇ ਹੁੰਦੇ ਹਾਂ ਜਾ ਕੇ, ਫਿਰ ਉਸ ਤੋਂ ਬਾਅਦ ਹੀ ਜਾ ਕੇ ਰੋਟੀ ਪਾਣੀ ਦਾ ਕਰ ਹੁੰਦਾ ਹੈ। ਚਲੋ ਅੱਜ ਆਪਣਾ ਦਾਲ ਸਬਜ਼ੀ ਨਹੀਂ ਬਣਾਉਣੀ ਸੀਗੀ ਅਤੇ ਉਹ ਆਪਣੇ ਕੋਲ ਹੈਗੀ ਸੀਗੀ, ਤਾਂ ਕਰਕੇ ਫਿਰ ਜਿੱਦਣ ਨਾ ਦਾਲ ਸਬਜ਼ੀ ਨਾ ਬਣਾਉਣ ਵਾਲੀ ਹੋਵੇ, ਇਕੱਲੀਆਂ ਰੋਟੀਆਂ ਹੋਣ, ਫਿਰ ਚਲੋ ਆਪਾਂ ਨਿਸ਼ਾ ਜੀ ਨਾਲ ਕੰਮ ਕਰੀ ਜਾਂਦੇ ਹੁੰਦੇ ਹਾਂ ਹੈ ਨਾ, ਵੀ ਚਲੋ ਜਾ ਕੇ ਰੋਟੀ ਉਹ ਲਾਉਣੀ ਆ, ਉਹ ਆਪਾਂ ਲਾ ਲੈਣੀ ਆ। ਅਤੇ ਇੱਥੇ ਮੈਂ ਨਾ ਪੱਲੀ ਦੇ ਨਾਲੇ ਪਾਉਂਦੀ ਸੀਗੀ ਕੱਖ, ਟੋਕਰਾ ਵੀ ਹੈਗਾ ਏ, ਅਸੀਂ ਟੋਕਰੇ ਨਾਲ ਨਹੀਂ ਪਾਉਂਦੇ ਹੈਗੇ, ਟੋਕਰੇ ਨਾਲ ਨਾ ਚੱਕਣਾ ਔਖਾ ਲੱਗਦਾ ਏ, ਫਿਰ ਇੱਦਾਂ ਮਗਰੀ ਦੇ ਨਾਲ ਪਾ ਦਿੰਦੇ ਹੁੰਦੇ ਹਾਂ, ਸੌਖਾ ਪੈ। ਲਓ ਜੀ, ਇੱਥੇ ਪੱਠੇ ਪਾਉਣ ਤੋਂ ਬਾਅਦ ਮੈਂ ਲੈ ਕੇ ਆਈ ਸੀਗੀ ਪੱਲੜ ਕੱਢ ਕੇ। ਮੇਰੀ ਸਲਾਹ ਸੀਗੀ ਵੀ ਹੁਣ ਠੰਡ ਹੋ ਗਈ ਹੈ ਨਾ, ਚਲੋ ਪਸ਼ੂਆਂ ਨੂੰ ਪੱਲੜ ਲਾ ਦਈਏ, ਵੀ ਇੱਕ ਇੱਕ ਲਾ ਦਿੰਦੇ ਹਾਂ ਹੈ ਨਾ, ਵੀ ਹਾਲੇ ਸਾਈਡਾਂ ਵਾਲੇ ਨਹੀਂ ਲਾਉਂਦੇ ਹੈਗੇ, ਜਮ੍ਹਾਂ ਨਹੀਂ ਬੰਦ ਕਰਦੇ ਹੈਗੇ, ਸਿਰਫ ਮਗਰਲਾ ਲਾ ਦਿੰਦੇ ਹਾਂ। ਤਾਂ ਕਰਕੇ ਹਾਲੇ ਨਾ ਮੈਂ ਬੜਾ ਪੱਲੜ ਕੱਢ ਕੇ ਲੈ ਕੇ ਆਈ ਸੀਗੀ ਪੇਟੀ ਦੇ ਵਿੱਚੋਂ।
ਅਤੇ ਉਹ ਜਦੋਂ ਮੈਂ ਕੱਢ ਕੇ ਖੋਲ੍ਹ ਕੇ ਦੇਖਿਆ ਨਾ, ਉਹਦੀਆਂ ਦੋ ਤਿੰਨ ਸਿਉਣਾ ਉਧੜੀਆਂ ਪਈਆਂ ਸੀਗੀਆਂ। ਜਿਹੜੇ ਉਦੋਂ ਥੱਲੇ ਥੈਲੇ ਸੀਗੇ, ਉਹ ਅਸੀਂ ਸਿੰਗਲੇ ਲਾਏ ਹੋਏ ਸੀ, ਇਹ ਵਾਲੇ ਜਿਹੜਾ ਦਿਖਦੇ ਆ ਨਾ ਗਲੀਆਂ ਵਾਲੇ, ਅਤੇ ਇਹਦੇ ਵਿੱਚ ਇਹ ਪਾਟ ਗਏ ਹੈ ਨਾ, ਮਤਲਬ ਪਏ, ਕਿਉਂਕਿ ਜੇ ਫੀਡ ਦੇ ਥੈਲੇ ਹੁੰਦੇ ਆ, ਫੀਡ ਦੇ ਥੈਲੇ ਥੋੜ੍ਹੇ ਜਿਹੇ ਹੁੰਦੇ ਬੋਦੇ ਹੀ ਆ। ਸਾਲ ਕੁ ਲਾਉਂਦਾ ਮਸਾਂ ਇਹ ਪੱਲੜ, ਮਤਲਬ ਦੋ ਵਾਰ, ਚਲੋ ਦੋ ਵਾਰ ਲਾ ਦੂਗਾ ਹੈ ਨਾ। ਪਿਛਲੇ ਸਾਲ ਲਾਇਆ ਸੀ, ਐਤਕੀ ਲਾਇਆ ਸੀਗਾ, ਪਰ ਇਹ ਬੋਦੇ ਹੋ ਜਾਂਦੇ ਨੇ। ਅਤੇ ਤਾਂ ਕਰਕੇ ਫਿਰ ਉਹ ਨਾ ਜਿਹੜੇ ਆਪਾਂ ਥੱਲੇ ਫਟ ਗਏ ਨਾ, ਉਹ ਮੈਨੂੰ ਹੁਣ ਲਾ ਕੇ ਦੁਬਾਰਾ ਨਵੇਂ ਲਾਉਣੇ ਪੈਣਗੇ। ਵੈਸੇ ਤਾਂ ਮੈਂ ਥੈਲੇ ਰੱਖੇ ਹੋਏ ਨੇ ਫੀਡ ਵਾਲੇ, ਅਤੇ ਆਪਣੇ ਰਿਓ ਦੇ ਥੈਲੇ ਤਾਂ ਨਹੀਂ ਹੁੰਦੇ ਹੈਗੇ। ਰਿਓ ਵਾਲੇ ਜਿਹੜਾ ਰਿਓ ਦੇ ਥੈਲੇ ਦਾ ਹੈ ਨਾ ਪੱਲੜ ਹੁੰਦਾ, ਉਹ ਕਾਫੀ ਟਾਈਮ ਲਾ ਦਿੰਦਾ, ਅਤੇ ਜਿਹੜਾ ਫੀਡ ਦਾ ਹੁੰਦਾ ਇਹ ਘੱਟ ਟਾਈਮ ਲਾਉਂਦਾ ਹੈ, ਛੇਤੀ ਪਾੜ ਜਾਂਦੇ ਆ ਧੁੱਪਾਂ 'ਚੋਂ ਹੈ ਨਾ। ਜਦੋਂ ਧੁੱਪਾਂ ਵਗੈਰਾ ਨਿਕਲਦੀ ਹੈ, ਫਿਰ ਬਾਅਦ 'ਚ ਉਹਦੇ ਵਿੱਚ ਵੀ ਬੋਦੇ ਜਿਹੇ ਹੋ ਜਾਂਦੇ ਨੇ ਪਏ। ਅਤੇ ਚਲੋ ਜੀ, ਇਹ ਫਿਰ ਮੈਂ ਨਾ ਜਦੋਂ ਖੋਲ੍ਹ ਕੇ ਦੇਖਿਆ ਤਾਂ ਇਹਦੀਆਂ ਸਿਉਣਾ ਉਧੜੀਆਂ ਹੋਈਆਂ। ਮੈਂ ਕਿਹਾ ਲੈ ਵੀ ਅੱਜ ਨਹੀਂ ਲੱਗਦੇ ਹੈਗੇ, ਫਿਰ ਹੁਣ ਦੇਖਾਂਗੇ ਕੱਲ੍ਹ ਨੂੰ ਇਹ ਲੋਟ ਕਰਾਂਗੇ। ਅਤੇ ਪਹਿਲਾਂ ਆਪਾਂ ਟੰਗ ਲਾਂਗੇ, ਫਿਰ ਜਿਹੜੇ ਥੱਲੜੇ ਮਤਲਬ ਥੈਲਿਆਂ ਦੀ ਇੱਕ ਲਾਈਨ ਆ, ਉਹ ਸਾਰੀ ਉਹ ਮੈਂ ਉਧੇੜ ਦੂੰਗੀ ਅਤੇ ਉਹ ਟੰਗੇ ਤੋਂ ਬਾਅਦ ਹੀ ਸਿਉਣਾ ਮਾਰ ਦੂੰਗੀ ਉਹਦੇ ਨਾਲ, ਸੂਈ ਦੇ ਨਾਲ ਸਿਉਂ ਦਾਂਗੇ, ਹੱਥ ਵਾਲੀ ਸੂਈ ਨਾਲ। ਅਤੇ ਫਿਰ ਅੱਜ ਇੱਦਾਂ ਹੀ ਰਹਿਣ ਦਿੰਦੀ ਹਾਂ ਹੁਣ ਮੈਂ ਇਹਨੂੰ, ਫਿਰ ਲਾਏ ਨਹੀਂ ਗਏ ਅਸੀਂ ਪੱਲੜ, ਹੁਣ ਦੇਖਦੇ ਹਾਂ ਕੱਲ੍ਹ ਨੂੰ ਇਹ ਲਾਵਾਂਗੇ। ਵੈਸੇ ਤਾਂ ਦਿਨ 'ਚ ਤਾਂ ਠੰਡ ਨਹੀਂ ਹੁੰਦੀ ਹੈਗੀ, ਦਿਨ 'ਚ ਤਾਂ ਚਲੋ ਧੁੱਪਾਂ ਨਿਕਲ ਆਉਂਦੀ ਆ ਹੈ ਨਾ, ਪਸ਼ੂਆਂ ਨੂੰ ਧੁੱਪਾਂ ਕਾਫੀ ਪੈਂਦੀ ਆ ਜਦੋਂ ਦੁਪਹਿਰਾ ਜਿਹਾ ਤਪਣ ਜਿਹੀ ਲੱਗ ਜਾਂਦੀ ਹੈ ਦੁਪਹਿਰ ਜਿਹੇ ਨੂੰ, ਫਿਰ ਕਾਫੀ ਪੈਂਦੀ ਆ ਅਤੇ ਆਥਣ ਸਵੇਰ ਠੰਡ ਹੋ ਜਾਂਦੀ ਆ। ਮੈਨੂੰ ਤਾਂ ਸੀਗਾ ਵੀ ਚੱਲ ਲਾ ਦਿੰਦੀ ਹਾਂ। ਅਤੇ ਚਲੋ ਜੀ, ਹੁਣ ਇੱਕ ਦਿਨ ਹੋਰ ਸਹੀ ਹੈ ਨਾ, ਕੱਲ੍ਹ ਨੂੰ ਲੋਟ ਕਰਕੇ ਲਾ ਦਾਂਗੇ। ਅੱਜ ਆਪਾਂ ਇਹਨਾਂ ਨੂੰ ਇੱਕ ਨੇ ਚੱਕ ਕੇ ਰੱਖ ਦਾਂਗੇ। ਇੱਥੇ ਮੇਰਾ ਧਾਰਾਂ ਦਾ ਟਾਈਮ ਵੀ ਹੋ ਗਿਆ ਸੀਗਾ, ਇਸ ਤੋਂ ਬਾਅਦ ਧਾਰਾਂ ਹੀ ਚੋਣੀਆਂ ਸੀਗੀਆਂ। ਪੱਲੜ ਤਾਂ ਹੁਣ ਆਪਾਂ ਨੂੰ ਚੱਕ ਕੇ ਰੱਖਣਾ ਪੈਣਾ, ਕੱਲ੍ਹ ਨੂੰ ਇਹ ਕਰੂੰਗੀ ਇਹਨੂੰ ਲੋਟ। ਅਤੇ ਕਾਫੀ ਫਟ ਗਿਆ, ਇੱਕ ਦੋ ਜਗ੍ਹਾ ਚੂਹੀਆਂ ਜਿਹੀਆਂ ਨੇ ਵੀ ਟੁੱਕਤਾ। ਨਾਲੇ ਮੇਰੇ ਸਾਂਭ ਕੇ ਐਨ ਧੋ ਕੇ ਸਮਾਰ ਕੇ ਰੱਖੇ ਹੋਏ ਸੀਗੇ, ਫਿਰ ਵੀ ਪਤਾ ਨਹੀਂ ਕਿਵੇਂ ਚੂਹੀ ਟੁੱਕ ਗਈ ਉਹਨੂੰ। ਅਤੇ ਉੱਥੇ ਵੀ ਆਪਾਂ ਦੇਖਦੇ ਹਾਂ ਕੋਈ ਟਾਕੀ ਵਗੈਰਾ ਜਿਹੀ ਲਾ ਦਾਂਗੇ ਜਿੱਥੋਂ ਚੂਹੀਆਂ ਨੇ ਟੁੱਕਤਾ। ਬਾਕੀ ਤਾਂ ਸਾਰਾ ਹੁਣ ਨਵਾਂ ਲੱਗੂਗਾ ਥੱਲੜਲਾ ਪਾਸਾ। ਅਤੇ ਇਸ ਤੋਂ ਬਾਅਦ ਚਲੋ ਜੀ, ਹੁਣ ਮੈਂ ਉਡੀਕਦੀ ਤੀ ਇੱਥੇ ਸਹਿਜਪ੍ਰੀਤ ਨੂੰ ਵੀ ਸਹਿਜਪ੍ਰੀਤ ਆ ਜਾਵੇ, ਉਹ ਮੇਰੇ ਨਾਲ ਧਾਰ ਚਵਾ ਦੂਗਾ।
ਸਹਿਜ ਆ ਜਾਵੇ, ਫੇਰ ਥੋੜੀ ਸਿਲਾਈ ਵੱਜੂਗੀ, ਛੁਰੀ ਨਾਲ ਆਪਾਂ ਭਰ ਸਕਦੇ
ਅਤੇ ਇੱਕ ਨਾ ਝੋਟੀ ਦੀ ਧਾਰ ਮੂਹਰੇ ਖੜ੍ਹ ਕੇ ਚਵਾਉਣੀ ਪੈਂਦੀ ਹੈ, ਅਤੇ ਬਾਕੀ ਤਾਂ ਚਲੋ ਹੈ ਨਾ ਖੜ੍ਹ ਜਾਂਦੀਆਂ ਨੇ।
ਹਾਂ। ਵੈਸੇ ਤਾਂ ਦਿਨ ਚ ਧੁੱਪਾਂ ਹੋ ਜਾਂਦੀ ਆ ਹਨਾ, ਆਥਣ ਸਵੇਰ ਦੀ ਠੰਡ ਹੋ ਜਾਂਦੀ ਆ, ਤਾਂ ਕਰਕੇ
ਗੈਂ ਦਾ ਤਾਂ ਚਲੋ ਉੱਦਾਂ ਹੀ ਹੈ ਨਾ ਫੀਡ ਪਾ ਕੇ ਚੋ ਲੈਂਦੇ ਹਾਂ, ਅਤੇ ਮੈਂਸ ਦੀ ਚਲੋ ਕੱਟੀ ਹੈਗੀ ਆ, ਅਤੇ ਇੱਕ ਝੋਟੀ ਨੂੰ ਬਸ ਮੂਹਰੇ ਖੜ੍ਹਾਉਂਦੀ ਆ ਉਹ।
ਮੈਂ ਚਲੋ ਇੱਕ ਛੇਤੀ ਮੈਂ ਲਾ ਦਿੰਦਾ, ਕੱਲ੍ਹ ਨੂੰ ਫੇਰ ਲੱਗਣਗੇ।
ਅਤੇ ਸਹਿਜਪ੍ਰੀਤ ਹੋਣੀ ਗਏ ਹੋਏ ਸੀਗੇ ਅਮਰੂਦ ਤੋੜਨ, ਅਤੇ ਅਮਰੂਦ ਲੱਗਦੇ ਨੇ ਅੱਜ ਸਿਆਲਾਂ ਵਾਲੇ, ਅਤੇ ਉਹੀ ਗਏ ਹੋਏ ਸੀ ਮੋਟਰ ਤੋਂ ਕਿਸੇ ਦੇ ਤੋੜਨ ਅਤੇ ਇੱਥੇ ਆ ਗਏ ਸੀਗੇ। ਧਾਰਾਂ ਵਗੈਰਾ ਵੀ ਮੈਂ ਚੋਤੀਆਂ ਸੀਗੀਆਂ, ਉਸ ਤੋਂ ਟਾਈਮ ਬਾਅਦ ਦਾ ਹੀ ਹੈ ਇਹ ਵੀਡੀਓ। ਅਤੇ ਇੱਥੇ ਹੁਣ ਸਹਿਜਪ੍ਰੀਤ ਨੇ ਨਹਾਉਣਾ ਸੀਗਾ, ਇਹ ਸ਼ਾਮ ਨੂੰ ਇਹ ਨਹਾਉਂਦਾ ਹੁੰਦਾ ਹੈ।
ਫਿਰ ਇਹਨੇ ਜਾਣਾ ਹੁੰਦਾ ਗਰਾਊਂਡ ਦੇ ਵਿੱਚ ਖੇਲਣ, ਉੱਥੇ ਫੁੱਟਬਾਲ ਖੇਡਦੇ ਹੁੰਦੇ ਆ ਬੱਚੇ। ਅਤੇ ਫਿਰ ਮੈਂ ਇਹਨੂੰ ਕਹਿ ਦਿੰਦੀ ਪਹਿਲਾਂ ਮੇਰੇ ਨਾਲ ਕੰਮ ਨਿਬੇੜ ਜਾ ਵੀ ਫਿਰ ਚੱਲ ਜਾਈਂ ਖੇਲਣ। ਅਤੇ ਚਲੋ ਜੀ, ਦੁੱਧ ਵਗੈਰਾ ਆਪਾਂ ਨੇ ਪਾਤਾ, ਹੁਣ ਆ ਗਈ ਕਟਰੂ ਅੰਦਰ ਬੰਨ੍ਹਣ ਦੀ ਵਾਰੀ। ਅਤੇ ਇਹ ਤਿੰਨੋਂ ਹੀ ਆਪਾਂ ਅੰਦਰ ਬੰਨ੍ਹਦੇ ਹੁੰਦੇ ਹਾਂ, ਇੱਕ ਛੋਟੀ ਕੱਟੀ, ਦੋ ਇਹ ਛੇਲਾ ਛੇਲੀ, ਇਹਨਾਂ ਨੂੰ ਅੰਦਰ ਕਰ ਦਿੰਦੇ ਹੁੰਦੇ ਹਾਂ। ਅਤੇ ਹਾਲੇ ਉਹ ਕੱਟੀ ਵੀ ਵੈਸੇ ਤਾਂ ਅੰਦਰ ਕਰਨ ਵਾਲੀ ਆ, ਅਤੇ ਅੰਦਰ ਹਾਲੇ ਨਾ ਆਪਣੇ ਜਗ੍ਹਾ ਨਹੀਂ ਬਣੀ ਹੈਗੀ, ਜਿਹੜੀ ਖੁਰਲੀ ਦੇ ਵਿੱਚ ਹੁੱਕ ਆ ਨਾ, ਹਾਲੇ ਉਹ ਤੂੜੀ ਦੇ ਥੱਲੇ ਆਈ ਹੋਈ ਆ। ਤਿੰਨ ਕੁ ਹੁੱਕਾਂ ਮਤਲਬ ਹੋ ਗਈਆਂ ਸੀਗੀਆਂ ਨੰਗੀਆਂ, ਬਾਕੀ ਹਾਲੇ ਤੂੜੀ ਹੈ ਜੀ ਬਾਕੀ ਦੇ ਉੱਪਰ, ਅਤੇ ਤਾਂ ਕਰਕੇ ਕੱਟੀ ਬਾਹਰੇ ਖੜ੍ਹੀ ਹੁੰਦੀ ਆ। ਫਿਰ ਤਾਂ ਕਰਕੇ ਮੈਂ ਕੱਟੀ ਕਰਕੇ ਕਹਿੰਦੀ ਸੀ ਵੀ ਪੱਲੜ ਲਾ ਦਈਏ, ਵੀ ਕੱਟੀ ਨੂੰ ਠੰਡ ਹੁੰਦੀ ਹੈ। ਅਤੇ ਚਲੋ ਹੁਣ ਪੱਲੜ ਤਾਂ ਆਪਣਾ ਖਰਾਬ ਹੋਇਆ ਹੋਇਆ ਹੈ, ਉਹਨੂੰ ਕੱਲ੍ਹ ਨੂੰ ਸਮਾਰਾਂਗੇ, ਹੁਣ ਇੱਦਾਂ ਹੀ ਪਿਆ ਰਹਿਣ ਦਿੰਦੇ ਹਾਂ ਉਹਨੂੰ। ਅਤੇ ਬਸ ਜੀ ਹੁਣ ਆਪਾਂ ਨੇ ਕਟਰੂ ਬੰਨ੍ਹਤੇ ਅੰਦਰ, ਅਤੇ ਨਾਲ ਦੀ ਨਾਲ ਆਪਾਂ ਪਿਲਾ ਦਾਂਗੇ ਪਾਣੀ। ਬਸ ਇੱਦਾਂ ਥੋੜ੍ਹੇ ਥੋੜ੍ਹੇ ਨਾਲ ਹੀ ਹਨੇਰਾ ਹੋ ਜਾਂਦਾ, ਅਤੇ ਮਗਰ ਦੀ ਮਗਰ ਕਾਫੀ ਕੰਮ ਹੋ ਜਾਂਦੇ ਨੇ। ਬਸ ਹੁਣ ਸ਼ਾਮ ਨੂੰ ਜਾ ਕੇ ਵਿਹਲੇ ਹੋਵਾਂਗੇ। ਅਤੇ ਇੱਥੇ ਸਹਿਜਪ੍ਰੀਤ ਵੀ ਨਹਾ ਕੇ ਆ ਗਿਆ ਸੀ, ਕੋਟ ਇਹਨੇ ਉਹੀ ਪਾ ਲਿਆ ਸੀਗਾ। ਮੈਂ ਅੱਜ ਕੱਪੜੇ ਵੀ ਧੋਤੇ ਸੀਗੇ, ਇਹ ਕੋਟ ਵੀ ਧੋਤਾ ਸੀਗਾ। ਮੈਨੂੰ ਇਹ ਕਹਿ ਰਿਹਾ ਸੀਗਾ, ਕਹਿੰਦਾ ਮੰਮੀ ਗਿੱਲਾ। ਮੈਂ ਕਿਹਾ ਵੀ ਹੋਰ ਪਾ ਲੈ, ਇੰਨੇ ਕੱਪੜੇ ਆ, ਕੋਟੀਆਂ ਵਗੈਰਾ, ਕੋਟੀ ਵਗੈਰਾ ਤਾਂ ਪਾਉਣੀ ਓ ਹੈ ਨਹੀਂ, ਬਸ ਕੋਟ ਚਾਹੀਦੇ ਨੇ ਜਿੱਪਾਂ ਵਾਲੇ, ਉਹ ਵੀ ਫਿਰ ਜਿੱਪਾਂ ਖਰਾਬ ਹੋ ਜਾਂਦੀਆਂ ਨੇ, ਅਤੇ ਜਿੱਪਾਂ ਹਰੇਕ ਸਾਲ ਲਵਾਉਣੀਆਂ ਪੈਂਦੀਆਂ ਨੇ। ਅਤੇ ਪਰ ਇਹਨਾਂ ਨੂੰ ਕੋਟ ਹੀ ਪਸੰਦ ਨੇ, ਕੋਟੀਆਂ ਤਾਂ ਪਾ ਕੇ ਰਾਜੀ ਨਹੀਂ ਗੇ। ਅਤੇ ਇੱਥੇ ਹੁਣ ਆਪਾਂ ਨਾਲ ਦੀ ਨਾਲ ਮੈਂ ਪਾਣੀ ਪਿਲਾਈ ਜਾਊਂਗੀ, ਨਾਲ ਦੀ ਨਾਲ ਆਪਾਂ ਝਾੜੂ ਲਾ ਦਾਂਗੇ। ਫਿਰ ਇੱਦਾਂ ਹੈ ਵੀ ਚਲੋ ਹੈ ਨਾ, ਪਸ਼ੂਆਂ ਨੇ ਹੁਣ ਪਾਣੀ ਪੀ ਲਿਆ, ਕੱਖ ਵਗੈਰਾ ਖਾ ਲਏ, ਅਤੇ ਥੱਲੇ ਝਾੜੂ ਵੱਜਿਆ ਹੋਊਗਾ ਅਤੇ ਫਿਰ ਪਸ਼ੂ ਆਰਾਮ ਨਾਲ ਬਹਿ ਜਾਂਦੇ ਨੇ, ਫਿਰ ਰਾਤ ਨੂੰ ਆਰਾਮ ਕਰਦੇ ਨੇ। ਅਤੇ ਥੋੜ੍ਹੀ ਜਿਹੀ ਸੁੱਕ ਜਿਹੀ ਵਿਛਾ ਦਿੰਦੇ ਹੁੰਦੇ ਹਾਂ, ਜਿਹੜੇ ਮਤਲਬ ਰੀਣ ਜਿਹੀ ਨਿਕਲ ਆਉਂਦੀ ਆ ਖੁਰਲੀ ਦੇ ਵਿੱਚ, ਉਹੀ ਇਕੱਠੀ ਕਰਕੇ ਮੈਂ ਸਾਈਡ 'ਤੇ ਰੱਖ ਲੈਂਦੀ ਹੁੰਦੀ ਹਾਂ ਖੁਰਲੀ ਦੇ, ਅਤੇ ਉਹੀ ਵਿਛਾ ਦਿੰਦੇ ਹੁੰਦੇ ਹਾਂ। ਐਕਸਟਰਾ ਤੂੜੀ ਵਗੈਰਾ ਨਹੀਂ ਪਾਉਂਦੇ ਹੈਗੇ ਥੱਲੇ, ਬਸ ਉਹੀ ਰੀਣ ਜਿਹੀ ਪਾਉਂਦੇ ਹੁੰਦੇ ਹਾਂ, ਅਤੇ ਉਹ ਵੀ ਥੋੜ੍ਹੀ ਓ ਪਾਉਂਦੇ ਹੁੰਦੇ ਹਾਂ, ਇੰਨੀ ਜ਼ਿਆਦਾ ਨਹੀਂ ਪਾਉਂਦੇ ਹੈਗੇ, ਕਿਉਂਕਿ ਜੀ ਫਿਰ ਜਿਹੜਾ ਗੋਹਾ ਹੁੰਦਾ ਨਾ ਉਹ ਵੀ ਸਾਫ਼ ਰੱਖਣਾ ਪੈਂਦਾ ਸਾਨੂੰ, ਗੋਬਰ ਗੈਸ 'ਚ ਪਾਉਣਾ ਹੁੰਦਾ ਏ। ਅਤੇ ਤਾਂ ਕਰਕੇ ਵੈਸੇ ਤਾਂ ਹੁਣ ਜਿਹੜਾ ਮੈਂ ਇਕੱਠਾ ਕਰਦੀ ਸੀ, ਇਹ ਤਾਂ ਆਪਾਂ ਨੇ ਹੁਣ ਰੂੜੀ 'ਤੇ ਸਿੱਟਣਾ, ਤਾਂ ਕਰਕੇ ਮੈਂ ਇਕੱਠਾ ਵਿੱਚੇ ਇਕੱਠਾ ਕਰਤੀ ਤੂੜੀ ਵਗੈਰਾ, ਨਹੀਂ ਤਾਂ ਅੱਡ ਕੱਢ ਕੇ ਰੱਖਣਾ ਪੈਂਦਾ ਗੋਹਾ ਸਾਨੂੰ ਵੀ ਸਾਫ਼ ਹੋਵੇ ਹੈ ਨਾ, ਕਿਉਂਕਿ ਜੀ ਨਾ ਤਾਂ ਉਹਦੇ ਵਿੱਚ ਜ਼ਿਆਦਾ ਤੂੜੀ ਵਗੈਰਾ ਪਾ ਸਕਦੇ ਹਾਂ ਆਪਾਂ ਗੋਬਰ ਗੈਸ ਦੇ ਵਿੱਚ, ਨਾਲੇ ਮਿੱਟੀ ਵੀ ਨਹੀਂ, ਮਤਲਬ ਮਿੱਟੀ ਵਾਲੇ ਪੈਰਾਂ ਕਈ ਵਾਰ ਹੋ ਜਾਂਦੇ ਨੇ ਫਰਸ਼ ਮਿੱਟੀ ਵਾਲਾ, ਉਹ ਵੀ ਨਹੀਂ ਗੋਹਾ ਫਿਰ ਵਿੱਚ ਪੈਂਦਾ ਹੈਗਾ, ਫਿਰ ਤਾਂ ਨਹੀਂ ਮਿੱਟੀ ਨਾਲੇ ਭਰ ਜੂਗਾ ਗੋਬਰ ਗੈਸ। ਤਾਂ ਕਰਕੇ ਬਹੁਤ ਸਮਾਰ ਕੇ ਜੇ ਗੋਹਾ ਪਾਉਣਾ ਪੈਂਦਾ ਦੇਖ ਕੇ। ਅਤੇ ਹੁਣ ਤਾਂ ਕਈ ਦਿਨ ਹੋ ਗਏ ਲਗਾਤਾਰ ਪਾ ਦਿੰਦੇ ਹੁੰਦੇ ਹਾਂ। ਅਤੇ ਜਿੱਦਣ ਫਿਰ ਪਾਣੀ ਚੱਲ ਜਾਂਦਾ ਨਾ, ਉੱਧਰ ਗੈਸ ਘੱਟ ਜਾਂਦੀ ਹੈ, ਨਹੀਂ ਤਾਂ ਵੈਸੇ ਹੁਣ ਧੁੱਪਾਂ ਹਾਲੇ ਪੈਂਦੀ ਹੈ, ਹੁਣ ਤਾਂ ਆਪਣੀ ਗੈਸ ਬਹੁਤ ਸੋਹਣੀ ਬਣੀ ਹੋਈ ਆ, ਚੱਲੀ ਜਾਂਦਾ ਹਾਲੇ ਤਾਂ ਗੋਬਰ ਗੈਸ। ਚਲੋ ਬਸ ਜੀ ਹੁਣ ਆਪਾਂ ਇੱਕ ਬੜੀ ਮੈਂਸ ਰਹਿ ਗਈ ਪਾਣੀ ਤੋਂ, ਇੱਕ ਰਹਿ ਗਈ ਵੱਛੀ, ਅਤੇ ਇਹਨਾਂ ਨੂੰ ਦੋਹਾਂ ਨੂੰ ਪਾਣੀ ਪਿਲਾ ਦਾਂਗੇ। ਕੱਟੀ ਆਪਣੀ ਛੋਟੀ ਪਾਣੀ ਨਹੀਂ ਪੀਂਦੀ ਹੈਗੀ, ਉਹਨੂੰ ਤਾਂ ਠੰਡ ਲੱਗਦੀ, ਉਹ ਨਹੀਂ ਪਾਣੀ ਪੀਂਦੀ ਹੈਗੀ, ਕਦੀ ਪੀਂਦੀ ਆ ਕਈ ਦਿਨ ਬਾਅਦ।
ਉਹਨੂੰ ਪਤਾ ਕੀ ਗੱਲ ਹੈ, ਇੱਕ ਤਾਂ ਅਸੀਂ ਸਰ੍ਹੋਂ ਪਾਉਂਦੇ ਹਾਂ ਨਿਰੀ, ਮਤਲਬ ਪੱਠਿਆਂ ਦੇ ਵਿੱਚ ਸਰ੍ਹੋਂ ਹੁੰਦੀ ਹੈ, ਉਹਦੇ ਵਿੱਚ ਵੀ ਪਾਣੀ ਵਗੈਰਾ ਹੁੰਦਾ, ਪਤਾ ਨਹੀਂ ਤਾਂ ਕਰਕੇ ਨਹੀਂ ਪਾਣੀ ਪੀਂਦੀ ਹੈਗੀ। ਉਹ ਤਾਂ ਬਹੁਤ ਘੱਟ ਪਾਣੀ ਪੀਂਦੀ ਹੈ ਕੱਟੀ ਤਾਂ ਸਾਡੀ, ਛੋਟੀ ਜਿਹੀ ਹੈ ਜਿਹੜੀ ਸਾਈਡ 'ਤੇ ਖੜ੍ਹੀ ਆ। ਅਤੇ ਬਸ ਹੁਣ ਆਪਣਾ ਇੱਥੇ ਸੁੰਬਰਿਆ ਵੀ ਗਿਆ। ਬਾਕੀ ਜੀ ਜੇਕਰ ਤੁਸੀਂ ਵੀਡੀਓ ਨੂੰ ਪਸੰਦ ਆਉਂਦੀ ਹੈ ਤੁਹਾਨੂੰ ਵੀਡੀਓ, ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਆਪਣਾ ਇੱਕ ਸੋਹਣਾ ਜਿਹਾ ਕਮੈਂਟ ਵੀ ਕਰਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤਾਂ ਜੋ ਹੈ ਨਾ ਆਪਾਂ ਅੱਗੇ ਤੋਂ ਹੋਰ ਵਧੀਆ ਤੋਂ ਵਧੀਆ ਤੁਹਾਡੇ ਲਈ ਵੀਡੀਓ ਲੈ ਕੇ ਆ ਸਕੀਏ। ਅਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ ਪਲੀਜ਼, ਹੱਥ ਜੋੜ ਕੇ ਬੇਨਤੀ ਆ। ਅਤੇ ਛੋਟੀ ਜਿਹੀ ਵੀਡੀਓ ਹੁੰਦੀ ਆ ਆਪਣੀ, ਇੰਨੇ ਜ਼ਿਆਦਾ ਲੰਬੀ ਨਹੀਂ ਹੁੰਦੀ ਹੈਗੀ। ਅਤੇ ਆਪਾਂ ਡੇਲੀ ਦੇ ਕੰਮ ਦਿਖਾਉਂਦੇ ਹਾਂ ਜੋ ਆਪਾਂ ਕਰਦੇ ਹਾਂ, ਅਤੇ ਹੋਰ ਕੁਛ ਜ਼ਿਆਦਾ ਨਹੀਂ ਬਣਾਉਂਦੇ ਹੈਗੇ। ਅਤੇ ਇਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਜੋ ਆਪਾਂ ਡੇਲੀ ਰੂਟੀਨ ਦੇ ਵਿੱਚ ਹੈ ਨਾ ਕਰਦੇ ਹਾਂ ਉਹੀ। ਅਤੇ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਬਾਕੀ ਜੀ ਹੁਣ ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ ਸ਼ੇਅਰ ਕਰ ਦਿਓ ਅਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।